ਹੁਣ ਪੰਜ ਚਾਰ ਦਿਨ ਹੋ ਗਏ ਸਰਕਾਰ ਐਕਸ਼ਨ 'ਚ ਆਈ ਹੈ, ਵਧੀਆ ਗੱਲ, ਆਉਣਾ ਚਾਹੀਦਾ। ਜੇ ਹੀ ਪਹਿਲਾਂ ਕਿਤੇ ਐਕਸ਼ਨ 'ਚ ਆਏ ਹੁੰਦੇ ਤਾਂ ਸ਼ਾਇਦ ਅੱਜ ਤਿੰਨ ਤੇ ਨਾ ਰਹਿੰਦੇ, ਤੇਰਾਂ ਤੇਰਾਂ ਨੇ ਤਾਂ ਦਸ ਤਾਂ ਲੈ ਜਾਂਦੇ ਹੀ ਹਨਾ। ਫਿਰ ਇਹਨਾਂ ਨੇ ਕਾਨੂੰਨ ਲਿਆਂਦਾ ਦਸ ਸ਼ੀਸ਼ੀਆਂ ਤੇ ਦਸ ਸਾਲ ਸਜ਼ਾ। ਹੁਣ ਦਿਖਾਓ ਕਿਤੇ ਫੈਂਸੀਡਲ ਮਿਲਦੀ ਹੈ? ਪ੍ਰੈਗਾ ਜਿਹੜਾ ਕੈਪਸੂਲ ਹੈ, ਇਹਦੀ ਤਿੰਨ ਸੌ ਐਮ ਜੀ ਪਾਵਰ ਹੈ। ਬੱਚੇ ਇਹ ਤਿੰਨ ਤਿੰਨ ਚਾਰ ਚਾਰ ਕੈਪਸੂਲ ਖਾ ਲੈਂਦੇ ਆ। ਮੈਂ ਨਾ ਵੀ ਕੋਈ ਵੀ ਸਧਾਰਨ ਬੰਦਾ ਇੱਕ ਕੈਪਸੂਲ ਖਾ ਕੇ ਤੁਰ ਕੇ ਦਿਖਾਵੇ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਜ਼ੀਰੋ ਗਰਾਊਂਡ ਲੈਵਲ ਤੋਂ ਰਿਪੋਰਟਿੰਗ ਕਰਦੇ ਹਾਂ ਤਾਂ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਪੰਜਾਬ ਦੇ ਹਾਲਾਤ ਨੇ, ਅੱਜ ਪੰਜਾਬ ਦੀ ਨੌਜਵਾਨੀ ਦੇ ਹਾਲਾਤ ਨੇ। ਕੱਲ ਇੱਕ ਜੀਦਾ ਪਿੰਡ ਦੇ ਵਿੱਚ ਨੌਜਵਾਨ ਦੀ ਨਸ਼ੇ ਦੇ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ ਤੇ ਦੂਜੇ ਪਾਸੇ ਸੀਐਮ ਭਗਵੰਤ ਮਾਨ ਨਸ਼ੇ ਨੂੰ ਬੰਦ ਕਰਨ ਦੀਆਂ ਗੱਲਾਂ ਕਰਦੇ ਨੇ, ਭ੍ਰਿਸ਼ਟਾਚਾਰੀ ਨੂੰ ਬੰਦ ਕਰਨ ਦੀਆਂ ਗੱਲਾਂ ਕਰਦੇ ਨੇ, ਪਰ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਉਦੋਂ ਵੀ ਸੀਐਮ ਭਗਵੰਤ ਮਾਨ ਦੀ ਸਰਕਾਰ ਆਈ ਸੀ ਤਾਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਹੀ ਆਈ ਸੀ ਕਿ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਹੈ, ਵਿਦੇਸ਼ਾਂ ਵੱਲ ਕੂਚ ਕਰ ਰਹੀ ਹੈ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਮਾਜ ਦੇ ਮੁੱਦਿਆਂ ਤੇ ਤੇ ਸਮਾਜ ਦੇ ਸੇਵਾ ਕੰਮ ਆ ਜਿਹੜੇ ਉਹ ਕਰਦੇ ਨੇ ਤੇਜਾ ਸਿੰਘ ਜੀ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ, ਹੋਰ ਠੀਕ ਠਾਕ ਹੋ ਵੀਰ?
ਬਹੁਤ ਵਧੀਆ ਜੀ। ਬਾਈ ਜੀ, ਕਿਵੇਂ ਤੁਹਾਡੇ ਪਿੰਡ ਇੱਕ ਕੱਲ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਨਸ਼ੇ ਦੇ ਓਵਰਡੋਜ਼ ਦੇ ਨਾਲ, ਸੀਐਮ ਭਗਵੰਤ ਮਾਨ ਗੱਲਾਂ ਕਰਦੇ ਨੇ ਕਿ ਨਸ਼ਾ ਪੰਜਾਬ ਦੇ ਵਿੱਚੋਂ ਅਸੀਂ ਖਤਮ ਕਰ ਦਾਂਗੇ, ਜਾਂ ਸ- ਸੱਤਾ ਦੇ ਵਿੱਚ ਆਉਣਾ ਸੀ ਤਾਂ ਉਦੋਂ ਵੀ ਕਿਹਾ ਸੀ ਕਿ ਨਸ਼ਾ ਜਿਹੜਾ ਖਤਮ ਕਰਾਂਗੇ ਅਸੀਂ। ਦੋ ਸਾਲ ਦਾ ਕਾਰਜਕਾਲ ਹੋ ਗਿਆ, ਹਾਲ ਤੱਕ ਕਿੰਨਾ ਕੁ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦੀ ਹੈ ਜਿਹੜੀ ਭਰਮਾਰ ਚੱਲ ਰਹੀ ਹੈ?
ਦੇਖੋ ਕੁਲਦੀਪ ਜੀ, ਮੇਰੇ ਪਿੰਡ ਘੱਟੋ ਘੱਟ ਦਸ ਗਿਆਰਾਂ ਲੜਕੇ ਮੰਨ ਲਓ ਇਹ ਓਵਰਡੋਜ਼ ਨਾਲ ਜਿਨ੍ਹਾਂ ਦੀ ਡੈਥ ਹੋ ਗਈ। ਮੀਡੀਆ ਰਾਹੀਂ ਬੜੀ ਵਾਰੀ ਆਵਾਜ਼ ਉਠਾਈ ਹੈ, ਬੜੇ ਵਾਰੀ ਗੱਲਬਾਤ ਹੋਈ ਹੈ। ਇਹ ਮੁੱਦਾ ਉੱਥੇ ਦਾ ਉੱਥੇ ਹੀ ਹੈ। ਦੇਖੋ, ਜਦੋਂ ਕੋਈ ਵੋਟਾਂ ਨੇੜੇ ਆਉਂਦੀਆਂ, ਸਰਕਾਰਾਂ ਉਦੋਂ ਪੈਂਤਰੇ ਕੱਢਦੀਆਂ ਤੇ ਆ ਮੰਨ ਲਓ ਹੁਣ ਪੰਜ ਚਾਰ ਦਿਨ ਹੋ ਗਏ ਸਰਕਾਰ ਐਕਸ਼ਨ 'ਚ ਆਈ ਹੈ, ਵਧੀਆ ਗੱਲ, ਆਉਣਾ ਚਾਹੀਦਾ। ਜੇ ਹੀ ਪਹਿਲਾਂ ਕਿਤੇ ਐਕਸ਼ਨ 'ਚ ਆਏ ਹੁੰਦੇ ਤਾਂ ਸ਼ਾਇਦ ਅੱਜ ਤਿੰਨ ਤੇ ਨਾ ਰਹਿੰਦੇ, ਤੇਰਾਂ ਤੇਰਾਂ ਨੇ ਤਾਂ ਦਸ ਤਾਂ ਲੈ ਜਾਂਦੇ ਹੀ ਹਨਾ। ਮੰਨ ਲਓ ਹੁਣ ਪੁਲਿਸ ਰੇਡ ਕਰਦੀ ਹੈ, ਪਿੰਡ ਪਿੰਡ ਰੇਡ ਕਰਦੀ ਹੈ, ਵਧੀਆ ਗੱਲ ਹੈ, ਪਰ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਜਿੱਥੇ ਵੀ ਦੇਖਦੇ ਹਾਂ ਮੰਨ ਲਓ ਪੋਸਤ ਫੜਿਆ ਜਾਂਦਾ ਹੈ। ਚਿੱਟੇ ਦੀ ਹਲੇ ਤੱਕ ਮੰਨ ਲਓ ਕਿਤੇ ਵੀ ਕੋਈ ਖੇਪ ਵੱਡੀ ਆ ਬਠਿੰਡਾ ਮਾਨਸਾ ਦੇ ਏਰੀਏ 'ਚ ਮੈਂ ਨਹੀਂ ਦੇਖੀ ਕਿਤੇ ਫੜੀ ਹੈ। ਬਾਰਡਰ ਏਰੀਏ 'ਤੇ ਫੜਿਆ ਜਾਂਦਾ, ਠੀਕ ਹੈ। ਪੁਲਿਸ ਦੀ ਵੀ ਮਜਬੂਰੀ ਹੈ। ਜਿਹੜੀ ਹੈਵੀ ਰਿਕਵਰੀ ਇਹਨਾਂ ਕੋਲੇ, ਜਿਹੜੇ ਚਿੱਟਾ ਪੀਣ ਵਾਲੇ ਹੁੰਦੀ ਨੇ, ਇਹਨਾਂ ਕੋਲੇ ਦੋ ਗ੍ਰਾਮ ਤਿੰਨ ਗ੍ਰਾਮ ਹੁੰਦਾ, ਉਹਦੇ 'ਚੋਂ ਕੁਛ ਆਪ ਪੀ ਲੈਂਦੇ ਹੈ, ਕੁਛ ਇਹ ਵੇਚ ਦਿੰਦੇ ਹੈ। ਹੁਣ ਆਮ ਅਸੀਂ ਪਬਲਿਕ ਪੁਲਿਸ ਨੂੰ ਗਾਲਾਂ ਦਿੰਦੇ ਹਾਂ ਵੀ ਪੁਲਿਸ ਕੋਈ ਕਰਦੀ ਨਹੀਂ, ਪੁਲਿਸ ਸੁੱਤੀ ਵੀ ਹੈ, ਪੁਲਿਸ ਚਿੱਟੇ ਵਾਲਿਆਂ ਨੂੰ ਫੜਦੀ ਨਹੀਂ। ਹੁਣ ਉਹਦੀ ਜਦੋਂ ਰਿਕਵਰੀ, ਜਿਹੜੇ ਇਹ ਬਹੁਤ ਛੋਟੇ ਬੰਦੇ ਆ ਜਿਹੜੇ ਆਮ ਪਿੰਡਾਂ 'ਚ ਪੀਣ ਵਾਲੇ ਆ, ਇੱਕ ਦੋ ਗ੍ਰਾਮ, ਉਹਦੇ 'ਚੋਂ ਪੁਲਿਸ ਕੀ ਤਾਂ ਮੰਨ ਲਓ ਸੈਂਪਲ ਪੇਸ਼ ਕਰੂਗੀ, ਕੀ ਉਹਦੇ 'ਤੇ ਰਿਕਵਰੀ ਪਾਊਗੀ? ਗਾਂਹ ਕੋਰਟ 'ਚੋਂ ਵੀ ਝਾੜ ਪੈਂਦੀ ਹੈ। ਠੀਕ ਹੈ, ਇਹ ਸਰਕਾਰਾਂ ਡਰਾਮੇ ਨਾ ਕਰਨ, ਡਰਾਮਿਆਂ ਦਾ ਕੋਈ ਫਾਇਦਾ ਨਹੀਂ। ਇਹਨਾਂ ਚੀਜ਼ਾਂ ਨਾਲ ਕਦੇ ਵੀ ਨਸ਼ਾ ਬੰਦ ਨਹੀਂ ਹੁੰਦਾ, ਲੋਕਾਂ 'ਤੇ ਧੜਾ ਧੜ ਕੇਸ ਪਾਉਣ ਨਾਲ ਬੰਦ ਨਹੀਂ ਹੁੰਦਾ। ਇਹਨਾਂ ਨੂੰ ਜਿੰਨਾ ਚਿਰ ਇਹ ਕਾਨੂੰਨ ਚੇਂਜ ਨਹੀਂ ਕਰਦੇ। ਅੱਗੇ ਫਰੈਂਸੀਡਲ ਸੀ, ਵੇਖੋ ਘਰ ਘਰ ਹਰੇਕ ਮੰਨ ਲਓ ਮੁਲਾਜ਼ਮ ਦਾ ਬੱਚਾ, ਅਫਸਰਾਂ ਦੇ ਬੱਚੇ ਪੀਣ ਲੱਗ ਗਏ। ਜਦੋਂ ਕੰਮ ਐ ਵੱਸੋਂ ਬਾਹਰ ਹੋ ਗਿਆ, ਫਿਰ ਇਹਨਾਂ ਨੇ ਕਾਨੂੰਨ ਲਿਆਂਦਾ ਦਸ ਸੀਸੀਆਂ ਤੇ ਦਸ ਸਾਲ ਸਜ਼ਾ। ਹੁਣ ਦਿਖਾਓ ਕਿਤੇ ਫਰੈਂਸੀਡਲ ਮਿਲਦੀ ਹੈ? ਇਹ ਜਿਹੜਾ ਕਾਨੂੰਨ ਹੈ, ਕਾਨੂੰਨ ਨੂੰ ਚੇਂਜ ਕਰਨਾ, ਜੇ ਕਿਸੇ ਤੋਂ ਚਿੱਟਾ ਮਿਲਦਾ ਉਹਦੀ ਨਾਟ ਬੇਲ ਕਰਨਾ, ਬੇਸ਼ੱਕ ਗ੍ਰਾਮ ਹੋਵੇ ਜਾਂ ਦੋ ਗ੍ਰਾਮ ਹੋਵੇ, ਤਾਂ ਹੀ ਨਸ਼ਾ ਬੰਦ ਹੋਊਗਾ। ਲੋਕਾਂ ਨੂੰ ਅੰਦਰ ਸਿੱਟ ਕੇ, ਲੋਕਾਂ ਨੂੰ ਦਿਖਾਵਾ ਕਰਕੇ ਕਦੇ ਵੀ ਨਸ਼ਾ ਬੰਦ ਨਹੀਂ ਹੋਊਗਾ।
ਜੀ, ਤਾਂ ਪੰਜਾਬ ਪੁਲਿਸ ਦੇ ਵੀ ਤਬਾਦਲੇ ਕਰ ਦਿੱਤੇ ਨੇ। ਕਹਿੰਦੇ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਕੁਝ ਕਾਲੀਆਂ ਭੇਡਾਂ ਸੀਗੀਆਂ ਜਿਹੜੀਆਂ ਨਸ਼ੇ ਦੇ ਤਸਕਰਾਂ ਨਾਲ, ਨਸ਼ਾ ਵੇਚਣ ਵਾਲੇ ਮਗਰਮੱਛਾਂ ਦੇ ਨਾਲ ਰਲ ਜਾਂਦੀਆਂ ਸੀ, ਪਰ ਹੁਣ ਤਿੰਨ ਸਾਲ ਜਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਚਾਹੇ ਥਾਣੇਦਾਰ ਹੋ ਗਿਆ, ਐਸ ਐਚ ਓ ਹੋ ਗਿਆ, ਚਾਹੇ ਉਹ ਸਿਪਾਹੀ ਹੋ ਗਿਆ, ਤਿੰਨ ਸਾਲ ਲੱਗੇ ਆ ਉਹਨੂੰ ਤਾਂ ਉਹਨਾਂ ਦੀਆਂ ਬਦਲੀਆਂ ਕਰ ਦਿੱਤੀਆਂ ਨੇ। ਬਹੁਤ ਸਾਰੇ ਹੀ ਪੁਲਿਸ ਸਟੇਸ਼ਨਾਂ ਦੇ ਵਿੱਚ ਤਬਾਦਲੇ ਕੀਤੇ ਗਏ ਆ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ? ਉਸ ਚੀਜ਼ ਦੇ ਨਾਲ ਆ ਜਿਹੜਾ ਨਸ਼ੇ ਤੇ ਰੋਕਥਾਮ ਲੱਗੇਗੀ?
ਦੇਖੋ, ਇਹ ਹਾਰ ਹੋਣ ਦੇ ਕਾਰਨ ਹੀ ਕਿਉਂ ਪਤਾ ਲੱਗਿਆ ਵੀ ਪੁਲਿਸ ਮੁਲਾਜ਼ਮ ਸਾਡੇ ਮੰਨ ਲਓ ਕਾਲੀਆਂ ਭੇਡਾਂ ਹੈ? ਪਹਿਲਾਂ ਕਿਉਂ ਨਾ ਪਤਾ ਲੱਗਿਆ? ਇਹ ਚੀਜ਼ ਦਾ ਪਹਿਲਾਂ ਵੀ ਤਾਂ ਪਤਾ ਕਰਨਾ ਚਾਹੀਦਾ ਸੀ। ਜੇ ਕੋਈ ਮੰਨ ਲਓ ਸੈਟਿੰਗਾਂ ਕਰਨ ਵਾਲਾ ਮੁਲਾਜ਼ਮ ਹੈਗਾ, ਉਹਨੂੰ ਕਿਤੇ ਵੀ ਲਾ ਦੇਣ, ਉਹ ਉੱਥੇ ਹੀ ਕਰੂਗਾ, ਉਹਨੇ ਕਰ ਹੀ ਲੈਣਾ। ਠੀਕ ਹੈ, ਪਰ ਇਹ ਤਬਾਦਲੇ ਕਰਨ ਨਾਲ ਤਾਂ ਮੈਂ ਤਾਂ ਨਹੀਂ ਮੰਨਦਾ ਵੀ ਕੋਈ ਸੁਧਾਰ ਹੋ ਜਾਊਗਾ। ਤਬਾਦਲੇ ਕਰ ਦੇਣਗੇ, ਉਹਦੇ ਨਾਲ ਸੁਧਾਰ ਨਹੀਂ ਹੁੰਦਾ। ਐਵੇਂ ਬਿਨਾਂ ਗੱਲੋਂ ਇੱਥੋਂ ਚੱਕ ਕੇ ਕਿਸੇ ਨੂੰ ਰੋਪੜ ਮਾਰਿਆ, ਪਠਾਨਕੋਟ ਮਾਰਿਆ, ਉਹਦੇ ਨਾਲ ਕਦੇ ਸੁਧਾਰ ਹੋਊਗਾ? ਜਿਹੜੀ ਸਿੱਧੀ ਜਿਹੀ ਗੱਲ ਹੈ ਕੁਲਦੀਪ ਜੀ, ਮੈਂ ਪਹਿਲਾਂ ਵੀ ਦੱਸਿਆ, ਜਿੰਨਾ ਚਿਰ ਸਾਡਾ ਜਿਵੇਂ ਹੁਣ ਗੁਜਰਾਤ ਹੋ ਗਿਆ, ਬਿਹਾਰ ਹੋ ਗਿਆ, ਉੱਥੇ ਸ਼ਰਾਬ ਮਿਲਦੀ ਨਹੀਂ, ਡਰਾਈ ਏਰੀਆ ਹੋ ਗਿਆ। ਉੱਥੇ ਜਦੋਂ ਪਤਾ ਲੱਗ ਗਿਆ ਵੀ ਇਹ ਚੀਜ਼ ਦੇ ਲੋਕਾਂ ਨੂੰ ਲਤ ਜ਼ਿਆਦਾ ਲੱਗ ਗਈ, ਲੋਕ ਕੰਮ ਕਰਨਾ ਛੱਡ ਗਏ। ਮੈਂ ਖੁਦ ਵੀ ਬਿਹਾਰ ਦੇਖਿਆ ਵੀ ਆਹ ਰੋਡਾਂ 'ਤੇ ਸ਼ਰਾਬੀ ਮਿਲਦੇ ਸੀ, ਅਤੇ ਉੱਥੇ ਅੱਜ ਸੁਧਾਰ ਆ ਲੋਕਾਂ ਦਾ। ਕਿਉਂ ਨਹੀਂ? ਉਹੀ ਗੱਲ ਆ ਵਾਰ-ਵਾਰ ਵੀ ਜੇ ਐਨ ਲਿਆਉਣਗੇ ਚਿੱਟੇ ਦਾ, ਮੰਨ ਲਓ ਇਹ ਕਰਨਗੇ ਵੀ ਨਾਟ ਬੇਲ ਕਰਨਗੇ, ਐਨ ਨਵਾਂ ਲਿਆਉਣਗੇ, ਤਾਂ ਹੀ ਇਹਦਾ ਸੁਧਾਰ ਹੋਊਗਾ, ਅਤੇ ਨਹੀਂ ਇਹਨਾਂ ਚੀਜ਼ਾਂ ਨਾਲ ਕਦੇ ਸੁਧਾਰ ਨਹੀਂ ਹੋਊਗਾ। ਸਰਕਾਰਾਂ ਨੇ ਤਾਂ ਹੁਣ ਸਾਡੇ ਆਹ ਦੇਤੇ, ਨਸ਼ੇ ਦੇਤੇ, ਮੰਨ ਲਓ ਆਹ ਜੀਭ ਵਾਲੀ ਗੋਲੀ ਹੈ, ਕੀ ਇਹ ਨਸ਼ਾ ਨਹੀਂ? ਆ ਪ੍ਰੈਗਾ ਜਿਹੜਾ ਕੈਪਸੂਲ ਹੈ, ਇਹਦੀ ਤਿੰਨ ਸੌ ਐਮ ਜੀ ਪਾਵਰ ਹੈ। ਬੱਚੇ ਇਹ ਤਿੰਨ ਤਿੰਨ ਚਾਰ ਚਾਰ ਕੈਪਸੂਲ ਖਾ ਲੈਂਦੇ ਆ। ਮੈਂ ਨਾ ਵੀ ਕੋਈ ਵੀ ਸਧਾਰਨ ਬੰਦਾ ਇੱਕ ਕੈਪਸੂਲ ਖਾ ਕੇ ਤੁਰ ਕੇ ਦਿਖਾਵੇ।
ਉਹ ਡਰੱਗ 'ਚ ਨਹੀਂ ਆਉਂਦਾ, ਉਹਨੂੰ ਕਹਿੰਦੇ ਅਸੀਂ ਫੜ ਨਹੀਂ ਸਕਦੇ। ਜਿਹੜਾ ਪ੍ਰੈਗਾ ਡਰੱਗ 'ਚ ਨਹੀਂ ਆਉਂਦਾ, ਨਸ਼ਾ ਉਹਦੇ 'ਚ ਹੱਦੋਂ ਵੱਧ ਆ ਜੀ। ਤਬਾਦਲੇ ਕਰਨ ਨਾਲ ਮੈਂ ਨਹੀਂ ਮੰਨਦਾ ਵੀ ਸਾਡੇ ਲੋਕਾਂ ਦਾ ਸੁਧਾਰ ਹੋਊਗਾ ਜਾਂ ਨਸ਼ਾ ਬੰਦ ਹੋਊਗਾ।
ਇੱਕ ਅੰਮ੍ਰਿਤਪਾਲ ਸਿੰਘ ਦੀ ਵੱਡੀ ਲੀਡ ਦੇ ਨਾਲ ਜਿੱਤ ਹੁੰਦੀ ਹੈ ਤਾਂ ਲੋਕਾਂ ਦੇ ਵਿੱਚ ਹੁਣ ਰੋਹ ਪਾਇਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਇੱਥੇ ਬੁਲਾ ਕੇ ਜਿਹੜਾ ਰਿਹਾ ਕਰਕੇ ਜਿਹੜਾ ਉਹਨਾਂ ਦੀ ਜਿਹੜੀ ਸਹੁੰ ਚੁੱਕ ਸਮਾਗਮ ਹੋਵੇ, ਪਰ ਪੰਜਾਬ ਸਰਕਾਰ ਵੱਲੋਂ ਤਿੰਨ ਜੂਨ ਨੂੰ ਹੀ ਜਿਹੜਾ ਕਹਿ ਦਿੱਤਾ ਜਾਂਦਾ ਕਿ ਐਨ ਐਸ ਏ ਲਗਾ ਦਿੱਤੀ ਜਾਂਦੀ ਹੈ, ਵਧਾ ਦਿੱਤੀ ਜਾਂਦੀ ਹੈ। ਜਿਹੜੀ ਐਨ ਐਸ ਏ ਹੈ ਉਹਨਾਂ ਦਾ ਐਕਸਟੈਂਡ ਕਰ ਦਿੱਤਾ ਜਾਂਦਾ। ਉਹਨਾਂ ਦੇ ਨਾਲ ਨੌ ਸਾਥੀ ਨੇ ਦੱਸਿਆ ਜਾ ਰਿਹਾ, ਉਹਨਾਂ ਤੇ ਵੀ ਜਿਹੜਾ ਐਨ ਐਸ ਏ ਵਧਾ ਕੇ ਪੱਚੀ ਤੱਕ ਕਰ ਦਿੱਤਾ ਗਿਆ। ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਐਨ ਐਸ ਏ ਉਹਨਾਂ ਉੱਪਰ ਵਧਾਇਆ ਗਿਆ, ਤਾਂ ਕੀ ਕਾਰਨ ਮੰਨਦੇ ਹੋ ਤੁਸੀਂ? ਸ- ਪੰਜਾਬ ਸਰਕਾਰ ਡਰੀ ਹੋਈ ਹੈ, ਕੇਂਦਰ ਸਰਕਾਰ ਨਾਲ ਮਿਲੀ ਹੋਈ ਹੈ, ਜਾਂ ਪ- ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਲਿਆਉਣਾ ਚਾਹੁੰਦੀ?
ਇਹ ਤਾਂ ਦੇਖੋ ਜੀ, ਇਕੱਲਾ ਆਪਾਂ ਮੌਜੂਦਾ ਸਰਕਾਰ ਨਹੀਂ ਕਹਿ ਸਕਦੇ। ਜਿਹੜੀਆਂ ਆਪੋਜੀਟ ਪਾਰਟੀਆਂ, ਕਾਂਗਰਸ ਕੀ ਕਰ ਰਹੀ ਹੈ, ਅਕਾਲੀ ਕੀ ਕਰ ਰਹੇ ਹੈ, ਉਹਨਾਂ ਸਰਕਾਰਾਂ ਨੂੰ ਵੀ ਇਹ ਚੀਜ਼ ਦਾ ਸਮਰਥਨ ਦੇਣਾ ਚਾਹੀਦਾ ਵੀ
ਅਕਾਲੀ ਦਲ ਵੱਲੋਂ ਕਹਿ ਦਿੱਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਆ ਜਿਹੜਾ ਰਿਹਾ ਕਰ ਦਿੱਤਾ ਜਾਵੇ, ਉਹਨਾਂ ਵੱਲੋਂ ਵੀ ਸਮਰਥਨ ਕੀਤਾ ਜਾ ਰਿਹਾ ਸੀ ਵੱਡੇ ਪੱਧਰ।
ਇਕੱਲਾ ਕਹਿਣ ਨਾਲ ਕੁਛ ਨਹੀਂ ਹੁੰਦਾ ਕੁਲਦੀਪ ਜੀ। ਜੇ ਇੰਨਾ ਹੀ ਮੰਨ ਲਓ ਸਾਡੇ ਲੋਕਾਂ ਨਾਲ ਲਗਾਅ ਹੋਵੇ, ਰੋਡਾਂ 'ਤੇ ਆਉਣ, ਸੜਕਾਂ 'ਤੇ ਆਉਣ, ਕੀ ਨਹੀਂ ਹੱਲ ਹੋਊਗਾ? ਇਕੱਲੇ ਕਹਿਣ ਨਾਲ ਕੁਛ ਨਹੀਂ ਹੁੰਦਾ। ਦੇਖੋ, ਹਰ ਬੰਦੇ ਨੂੰ ਅੰਮ੍ਰਿਤਪਾਲ ਦਾ ਹਰੇਕ ਪਾਰਟੀ ਨੂੰ ਡਰ ਹੈ। ਜਿੱਦਾਂ ਕਿ ਹੁਣ ਦੇਖੋ, ਫਰੀਦਕੋਟ ਦੇ ਵਿੱਚ ਇਹ ਨਵਾਂ ਬੰਦਾ ਸੀ, ਐਡਾ ਕੋਈ ਇਹਦੀ ਪਕੜ ਨਹੀਂ, ਮੈਨੂੰ ਨਹੀਂ ਲੱਗਦਾ ਵੀ ਇਹ ਕੁਛ ਕਰੂਗਾ। ਲੋਕਾਂ ਨੇ ਇੱਕ ਦੇਖਿਆ ਵੀ ਮਾਹੌਲ ਚੇਂਜ ਕਰਨਾ ਚਾਹੁੰਦੇ ਹਾਂ ਅਸੀਂ, ਚਾਹੁੰਦੇ ਹਾਂ ਹੁਣ ਆਮ ਆਦਮੀ ਪਾਰਟੀ ਨੂੰ ਬਹੁਮਤ ਦਿੱਤਾ। ਹਰੇਕ ਬੰਦਾ ਪੁਰਾਣੀਆਂ ਪਾਰਟੀਆਂ ਤੋਂ ਖਫਾ ਹੋਇਆ ਪਿਆ ਸੀ। ਅਸੀਂ ਚੇਂਜ ਕੀਤਾ ਵੀ ਮਾਹੌਲ ਚੇਂਜ ਹੋਵੇ। ਹੁਣ ਵੀ ਲੋਕ ਮੈਨੂੰ ਮੈਂ ਦਾਅਵੇ ਨਾਲ ਕਹਿਣਾ, ਐਮ ਐਲ ਏ ਦੇ ਇਲੈਕਸ਼ਨਾਂ 'ਚ ਜੇ ਸਾਡੀਆਂ ਸਰਕਾਰਾਂ ਨਾ ਇਹਨਾਂ ਨੇ ਕੋਈ ਸੁਧਾਰ ਕੀਤਾ, ਨਾ ਸੁਧਰੀਆਂ, ਆਉਣ ਵਾਲੇ ਦਿਨਾਂ 'ਚ ਜੇ ਖਾਲਸਾ ਪੰਥ ਦੇ ਬੰਦੇ ਜਿੱਥੇ ਜਿੱਥੇ ਉੱਠੇ ਜਿੱਤਣਗੇ, ਇਹ ਜਮ੍ਹਾਂ ਮਾਰ ਪਊਗੀ। ਜੇ ਕੋਈ ਬੰਦਾ ਮੰਨ ਲਓ ਸਾਡੇ ਦੇਸ਼ ਦੇ ਪ੍ਰਤੀ ਗਲਤ ਕਰਦਾ ਹੈ, ਉਹਦਾ ਉਹੋ ਜਿਹਾ ਨਿਯਮ ਬਣਦਾ, ਉਹੋ ਜਿਹੀ ਗੱਲਬਾਤ ਬਣਦੀ ਹੈ ਥੋੜ੍ਹੇ ਜਿਹੀ ਇੱਕ ਬੰਦੇ ਨੂੰ। ਚਲੋ ਅੰਮ੍ਰਿਤਪਾਲ ਦਾ ਸੀਗਾ ਵੀ ਚਲੋ ਕਾਫਲਾ ਲੈ ਕੇ ਚੱਲਦਾ ਸੀ, ਉਹਨਾਂ ਨੇ ਲੋਕਾਂ ਨੂੰ ਭੜਕਾ ਤਾ, ਲੋਕ ਅਸਲੇ ਲੈ ਕੇ ਚੱਲ ਪਏ, ਉਹ ਵੀ ਮਾੜੀ ਗੱਲ ਸੀ, ਉਹ ਗਲਤ ਹੈ। ਦੇਸ਼ ਦੇ ਵਿੱਚ ਇੱਕ ਤਰ੍ਹਾਂ ਦੇ ਅਸਲੇ ਲੈ ਕੇ ਇੱਦਾਂ ਤੁਰਨਾ, ਮੰਨ ਲਓ ਲੋਕਾਂ ਨੂੰ ਭੜਕਾਉਣਾ, ਮੈਂ ਉਹਨੂੰ ਵੀ ਗਲਤ ਕਹੂੰਗਾ। ਪਰ ਇੱਕ ਪ੍ਰਧਾਨ ਮੰਤਰੀ ਬਾਜੇਕਾ ਜਿਹੜਾ ਜਮਾਂ ਸਿੱਧਾ ਪੱਧਰ ਬੰਦਾ, ਉਹਦੇ 'ਤੇ ਚੱਕ ਕੇ ਵੀ ਐਨ ਐਸ ਏ ਲਾਤਾ, ਇਹ ਤਾਂ ਗੱਲਾਂ ਵਧੀਆ ਹੀ ਨਾ।
ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਨਾਲ ਹੋਰ ਵੀ ਸਾਥੀ ਨੇ ਜਿਹੜੇ, ਉਹਨਾਂ ਤੇ ਵੀ ਐਨ ਐਸ ਏ ਵਧਾ
ਇਹ ਦੇਖੋ ਜੀ, ਆਪਾਂ ਦੇਖਦੇ ਹਾਂ ਲਾਇਆ ਹੁਣ ਜਿੰਨੇ ਉੱਥੇ ਸਾਰੇ ਹੀ ਹੈ। ਚੱਕਰ ਇਹ ਆ ਵੀ ਮੈਂ ਇੱਕ ਉਦਾਹਰਨ ਦਿੱਤੀ ਹੈ ਵੀ ਜੇ ਪ੍ਰਧਾਨ ਮੰਤਰੀ ਬਾਜੇ ਕਿਤੇ ਐਨ ਐਸ ਏ ਲੱਗ ਸਕਦਾ ਪੱਧਰ ਬੰਦੇ 'ਤੇ, ਇੱਕ ਜਜ਼ਬਾਤੀ ਬੰਦਾ, ਅਤੇ ਉਹ ਜੇ ਕੋਈ ਹੁਣ ਕੱਲ੍ਹ ਨੂੰ ਹੋ ਸਕਦਾ ਮੇਰੇ 'ਤੇ ਐਕਸ਼ਨ ਆ ਜੇ ਵੀ ਤੂੰ ਮੰਨ ਲਓ ਸਾਨੂੰ ਸੁਝਾਅ ਦੇਣ ਵਾਲਾ ਕੌਣ ਆ?
ਠੀਕ ਹੈ, ਸਾਡੀ ਪਬਲਿਕ ਦੀ ਵੋਟ ਨਾਲ ਹੀ ਕੋਈ ਸਰਕਾਰਾਂ ਬਣਦੀਆਂ। ਪਬਲਿਕ ਦਾ ਹੱਕ ਹੈ ਆਵਾਜ਼ ਉਠਾਉਣ ਦਾ, ਲੋਕਾਂ ਦਾ ਹੱਕ ਹੈ ਗਲਤ ਨੂੰ ਗਲਤ ਕਹਿਣ। ਠੀਕ ਹੈ, ਮੈਂ ਤਾਂ ਨਾ ਵੀ ਚੰਗੀ ਗੱਲ ਹੈ ਜੇ ਸਰਕਾਰ ਹੁਣ ਐਕਸ਼ਨ 'ਚ ਆਈ ਹੈ, ਜੇ ਕੁਛ ਕਰਨਾ ਚਾਹੁੰਦੀ ਹੈ, ਪਰ ਆਹ ਜਿਹੜੇ ਡਰਾਮਿਆਂ ਨਾਲ ਸੁਧਾਰ ਨਹੀਂ ਹੋਣਾ।